ਇਸ ਵਕਤ ਅਸੀਂ ਅੰਮ੍ਰਿਤਸਰ ਦੇ ਜੰਡਿਆਲਾ ਨਜ਼ਦੀਕ ਪਿੰਡ ਬੰਡਾਲਾ ਗੁੰਨੋਵਾਲ ਹਵੇਲੀਆਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਇੱਕ ਪਰਿਵਾਰ ਦਾ ਲੜਕਾ, ਉਮਰ ਉਹਦੀ 17 ਸਾਲ, ਸਾਹਿਲਪ੍ਰੀਤ ਉਸ ਦਾ ਨਾਮ, ਔਰ ਖਡੂਰ ਸਾਹਿਬ ਵਿਖੇ ਉਹ ਸਕੂਲ ਵਿੱਚ ਪੜ੍ਹਦਾ ਸੀ। ਸੋ ਸਕੂਲ ਦੇ ਨਿਯਮਾਂ ਅਨੁਸਾਰ ਸਕੂਲ ਵਿੱਚ ਫੋਨ ਅਲਾਊਡ ਨਹੀਂ ਸੀ, ਪਰ ਉਹ ਲੜਕਾ ਪੇਪਰ ਦੌਰਾਨ ਫੋਨ ਲੈ ਕੇ ਜਾਂਦਾ ਹੈ। ਜਦੋਂ ਅਧਿਆਪਕ ਵੱਲੋਂ ਉਸ ਨੂੰ ਫੋਨ ਸਮੇਤ ਫੜਿਆ ਜਾਂਦਾ ਹੈ ਤਾਂ ਪਰਿਵਾਰ ਨੂੰ ਫੋਨ ਦੀ ਸੂਚਨਾ ਦਿੱਤੀ ਜਾਂਦੀ ਹੈ ਕਿ ਤੁਹਾਡੇ ਬੱਚੇ ਕੋਲੋਂ ਫੋਨ ਫੜਿਆ ਗਿਆ ਹੈ। ਉਸ ਤੋਂ ਬਾਅਦ ਜਦੋਂ ਸਕੂਲੋਂ ਛੁੱਟੀ ਹੁੰਦੀ ਹੈ ਤਾਂ ਸਾਹਿਲਪ੍ਰੀਤ ਘਰ ਨਹੀਂ ਪਰਤਦਾ ਔਰ ਪਰਿਵਾਰ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਪਰਿਵਾਰ ਸਾਹਿਲਪ੍ਰੀਤ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹੈ, ਕਿਉਂਕਿ ਅੱਜ ਤਕਰੀਬਨ ਇੱਕ ਹਫ਼ਤਾ ਹੋ ਗਿਆ ਔਰ ਅਜੇ ਤੱਕ ਸਾਹਿਲਪ੍ਰੀਤ ਦਾ ਕੁਝ ਵੀ ਨਹੀਂ ਪਤਾ ਲੱਗਿਆ। ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ। ਸੋ ਪੂਰੀ ਜਾਣਕਾਰੀ ਲਈ ਅਸੀਂ ਉਸ ਪਰਿਵਾਰ ਕੋਲ ਪਹੁੰਚੇ ਹਾਂ, ਕਿਉਂਕਿ ਪਰਿਵਾਰ ਕਾਫੀ ਸਮੇਂ ਤੋਂ ਸਦਮੇ ਦੇ ਵਿੱਚ ਹੈ, ਕਿਉਂਕਿ ਇੱਕ ਛੋਟਾ ਜਿਹਾ ਬੱਚਾ ਹੈ, ਉਮਰ 17 ਸਾਲ ਹੈ ਔਰ ਜਿਹੜਾ ਕਿ ਅਜੇ ਪਹਿਲੀ ਵਾਰ ਹੀ ਸ਼ਾਇਦ ਉਸਨੇ ਫੋਨ ਫੜਿਆ ਸੀ ਔਰ ਜਦੋਂ ਸਕੂਲ ਲੈ ਜਾਂਦਾ ਹੈ, ਭੁਲੇਖੇ ਨਾਲ ਕਹਿ ਲਓ ਲੈ ਜਾਂਦਾ ਹੈ, ਤਾਂ ਉਸ ਤੋਂ ਬਾਅਦ ਸ਼ਾਇਦ ਉਹ ਡਰ ਗਿਆ ਜਾਂ ਸਹਿਮ ਗਿਆ, ਕੋਈ ਨਾ ਕੋਈ ਗੱਲ ਹੋਈ ਹੈ ਔਰ ਘਰ ਨਹੀਂ ਪਰਤਦਾ। ਸੋ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਮੇਰਾ ਨਾਂ ਜੀ।
ਹਾਂਜੀ।
ਮੇਰਾ ਬੇਟਾ ਸਾਹਿਲਪ੍ਰੀਤ ਸਿੰਘ, ਜੋ ਕਿ ਖਡੂਰ ਸਾਹਿਬ ਨਿਸ਼ਾਨੇ ਸਿੱਖੀ ਸਕੂਲ 'ਚ ਪੜ੍ਹਦਾ ਸੀਗਾ। ਜਿੱਦਾਂ ਤੁਸੀਂ ਦੱਸਿਆ ਕਿ ਸੇਮ ਉਹ ਫੋਨ ਅਲਾਊਡ ਨਹੀਂ ਹੈ ਸਕੂਲ ਦੇ ਵਿੱਚ, ਲੇਕਿਨ ਉਹ ਫੋਨ ਲੈ ਕੇ ਗਿਆ, ਜਿਸ ਟੀਚਰ ਨੇ ਉਹਦਾ ਫੋਨ ਜਮ੍ਹਾਂ ਕਰਕੇ ਪ੍ਰਿੰਸੀਪਲ ਕੋਲ ਨੂੰ ਦੇ ਦਿੱਤਾ ਔਰ ਸਾਨੂੰ ਨਾਲ ਦੀ ਨਾਲ ਹੀ ਇਨਫੋਰਮੇਸ਼ਨ ਦੇ ਦਿੱਤੀ ਕਾਲ ਕਰਕੇ ਕਿ ਤੁਸੀਂ ਆਪਣੇ ਬੱਚੇ ਦਾ ਫੋਨ ਲੈ ਜਾਓ। ਇਸ ਤੋਂ ਬਾਅਦ ਨੂੰ ਛੁੱਟੀ ਹੋ ਜਾਂਦੀ ਹੈ, ਲੇਕਿਨ ਉਹ ਛੁੱਟੀ ਤੋਂ ਬਾਅਦ ਮਤਲਬ ਘਰੇ ਨਹੀਂ ਆਉਂਦਾ। ਅੱਜ ਮਤਲਬ 23 ਤਰੀਕ ਦਾ ਗੁੰਮ ਆ। ਅਸੀਂ ਗੁੰਮਸ਼ੁਦਾ ਦੀ ਰਿਪੋਰਟ ਵੀ ਦੇ ਰੱਖੀ ਆ, ਲੇਕਿਨ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਜੇਕਰ ਸਾਹਿਲਪ੍ਰੀਤ ਦੀ ਗੱਲ ਕਰੀਏ ਤਾਂ ਹਰ ਰੋਜ਼ ਰੋਜ਼ਾਨਾ ਉਹ ਸਕੂਲ ਜਾਂਦਾ ਸੀ ਤੇ ਕਿੰਨੇ ਵਜੇ ਘਰ ਵਾਪਸ ਆ ਜਾਂਦਾ ਸੀ, ਤੇ ਉਸ ਦਿਨ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਕਾਫੀ ਲੇਟ ਹੋ ਗਿਆ, ਅਜੇ ਤੱਕ ਘਰ ਨਹੀਂ ਪਹੁੰਚਿਆ?
ਉਹ ਜਦੋਂ ਵੀ ਮਤਲਬ ਸਕੂਲ ਜਾਂਦਾ ਸੀਗਾ, ਉਹਦਾ ਮਤਲਬ 12:45 ਵਜੇ ਦਾ ਟਾਈਮ ਸੀਗਾ ਪਰਮਾਨੈਂਟ ਹੀ। ਜਦ ਛੁੱਟੀ ਉਹਨੂੰ 12:15 ਵਜੇ ਛੁੱਟੀ ਹੁੰਦੀ ਸੀ, 12:45 ਵਜੇ ਆ ਜਾਂਦਾ ਸੀ। ਉਸ ਦਿਨ ਅਸੀਂ 1 ਵਜੇ ਤੱਕ, 1:30 ਵਜੇ ਤੱਕ ਉਹਦੀ ਵੇਟ ਕੀਤੀ। ਫਿਰ ਆਪਾਂ 2:30 ਵਜੇ ਉਹਨੂੰ ਲੱਭਣਾ ਸ਼ੁਰੂ ਕੀਤਾ। ਜਦੋਂ ਆਪਾਂ 2:30 ਵਜੇ ਲੱਭਣਾ ਸ਼ੁਰੂ ਕੀਤਾ ਤਾਂ ਫਿਰ ਸਾਨੂੰ ਸਾਡੇ ਇੱਥੋਂ 500 ਮੀਟਰ ਦੂਰੀ 'ਤੇ ਏਜੰਸੀਆਂ ਵਾਲੀ ਦੁਕਾਨ ਆ, ਉੱਥੇ ਸਕੂਟਰੀ ਖੜ੍ਹੀ ਮਿਲੀ, ਮੋਪੜ ਜਿਹੜੀ 'ਤੇ ਜਾਂਦਾ ਸੀ। ਫਿਰ ਉਹਦਾ ਆਪਾਂ CCTV ਕਢਾਇਆ ਅਤੇ ਉਸ ਤੋਂ ਪਤਾ ਚੱਲਿਆ ਵੀ ਉਹ CCTV bike ਖੜ੍ਹੀ ਕਰਕੇ ਆਪਣੀ ਸਕੂਟੀ ਤੋਂ ਉੱਥੋਂ ਵਾਪਸ ਹੋ ਜਾਂਦਾ ਹੈ। ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਕੁਛ ਵੀ।
ਉਸ ਤੋਂ ਬਾਅਦ ਤੁਹਾਨੂੰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ CCTV ਮਿਲੀ ਹੈ, ਮੋਪੜ ਮਿਲੀ ਹੈ, ਕੀ ਲੱਗਦਾ ਸੀ ਮਨ ਦੇ ਵਿੱਚ, ਕਿਹੜਾ ਖਿਆਲ ਆਇਆ ਕਿ ਕੀ ਹੋ ਸਕਦਾ, ਬੱਚਾ ਡਰ ਗਿਆ, ਸਹਿਮ ਗਿਆ ਜਾਂ ਕਿਸੇ ਨੇ ਉਹਦੇ ਨਾਲ ਕੋਈ ਅਣਹੋਣੀ ਘਟਨਾ ਘਟੀ ਹੋਵੇ, ਉਸ ਨੂੰ ਕੋਈ ਲੈ ਗਿਆ ਹੋਵੇ? ਔਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਉਸਦੇ ਜਿਹੜੇ ਦੋਸਤ ਸੀ, ਯਾਰ ਦੋਸਤ ਸੀ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਯਾਰ ਦੋਸਤਾਂ ਨਾਲ ਵੀ ਗੱਲਬਾਤ ਹੋਈ ਆ, ਲੇਕਿਨ ਉਹ ਵੀ ਕਹਿੰਦੇ ਵੀ ਇੱਥੋਂ ਠੀਕ ਠਾਕ ਗਿਆ। ਲੇਕਿਨ ਸਾਨੂੰ ਮਤਲਬ ਹੁਣ ਤਾਂ ਸਾਡੇ ਵਾਸਤੇ ਮਤਲਬ ਕੁਝ ਸਮਝ ਨਹੀਂ ਲੱਗ ਰਿਹਾ ਵੀ ਉਹਦੇ ਨਾਲ ਕੀ ਵਾਪਰਿਆ, ਕਿਉਂਕਿ ਦਿਨ ਬਹੁਤ ਜ਼ਿਆਦਾ ਹੋ ਗਏ ਆ। 23 ਤਰੀਕ ਦਾ ਉਹ ਗਿਆ ਹੈ ਅਤੇ ਹੁਣ ਮਤਲਬ ਅੱਜ ਇੱਕ ਵੀਕ ਹੋਣ ਵਾਲਾ ਹੋ ਗਿਆ ਜੀ। ਅਸੀਂ ਪੁਲਿਸ ਨੂੰ ਵੀ ਮਿਲੇ ਆ, ਮਤਲਬ ਕੋਈ ਅਜੇ ਤੱਕ ਹੱਲ ਨਹੀਂ ਹੋਇਆ।
ਤੁਹਾਡਾ ਬੱਚਾ ਹੈ 17 ਸਾਲਾਂ ਦਾ ਔਰ ਬੜਾ ਔਖਾ ਹੋ ਜਾਂਦਾ ਮਾਂ ਪਿਓ ਵਾਸਤੇ, ਫੈਮਿਲੀ ਵਾਸਤੇ, ਬੱਚੇ ਵਾਸਤੇ। ਤੁਹਾਡੇ ਜਿਹੜੇ ਇਲਾਕੇ ਦੇ ਲੋਕ ਨੇ ਆਲੇ ਦੁਆਲੇ ਦੇ, ਉਹਨਾਂ ਨੇ ਤੁਹਾਡੀ ਕੋਈ ਮਦਦ ਲਈ ਨਾਲ ਆਏ, ਤੁਰੇ ਤੁਹਾਡੇ ਨਾਲ?
ਹਾਂਜੀ, ਸਾਡੇ ਇਲਾਕੇ ਦੇ ਪੂਰੇ ਲੋਕ ਮਤਲਬ ਸਾਡੇ ਨਾਲ ਹੀ ਆ। ਜਿੱਥੇ ਕਿਤੇ ਆਪਾਂ ਜਾਣਾ ਆ, ਥਾਣੇ ਜਾਣਾ ਜਾਂ ਕਿਤੇ ਜਾਣਾ, ਸਾਰੇ ਲੋਕ ਨਾਲ ਮਤਲਬ ਚੱਲ ਰਹੇ ਆ। ਲੇਕਿਨ ਹੁਣ ਮੇਨ ਕਾਰਵਾਈ ਪੁਲਿਸ ਦੀ ਆ। ਆਪਾਂ ਮੰਗ ਕਰਦੇ ਹਾਂ ਕਿ ਪੁਲਿਸ ਇਨਵੈਸਟੀਗੇਸ਼ਨ ਕਰੇ, ਸਾਡਾ ਬੱਚੇ ਨੂੰ ਮਤਲਬ ਜਲਦ ਤੋਂ ਜਲਦੀ ਉਹਦੀ ਭਾਲ ਕੀਤੀ ਜਾਵੇ।
ਤੁਸੀਂ ਗੁੰਮਸ਼ੁਦਗੀ ਦੇ ਜਿਹੜੀ ਮਾਮਲਾ ਦਰਜ ਕਰਵਾਇਆ, ਉਹਨਾਂ ਦੇ ਵੱਲੋਂ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਕਿ ਹੁਣ ਤੱਕ ਕਿਹੜੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਗਈ ਹੈ?
ਪੁਲਿਸ ਪੁੱਛ ਰਹੀ ਹੈ ਕਿ ਤੁਹਾਡਾ ਕਿਸੇ ਦੇ ਨਾਲ ਕੋਈ ਲਾਗ ਡਾਟ ਹੈ ਜਾਂ ਤੁਹਾਨੂੰ ਕਿਸੇ ਤੇ ਕੋਈ ਡਾਊਟ ਹੈ। ਨਾ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ, ਨਾ ਹੀ ਸਾਨੂੰ ਕਿਸੇ ਉੱਤੇ ਕੋਈ ਡਾਊਟ ਆ। ਲੇਕਿਨ ਪੁਲਿਸ ਆਪਣੇ ਲੈਵਲ ਤੇ ਜਾਂਚ ਕਰੇ। ਪੁਲਿਸ ਉਲਟਾ ਸਾਨੂੰ ਕਹਿੰਦੀ ਕਿ ਤੁਸੀਂ ਦੱਸੋ ਵੀ ਤੁਹਾਡੀ ਕਿਸੇ ਨਾਲ ਕੋਈ ਲਾਗ ਡਾਟ ਹੋਵੇ। ਅਸੀਂ ਕਿਹਦਾ ਨਾਂ ਲੈ ਦਈਏ? ਸਾਨੂੰ ਸਾਡੇ ਨਾਲ ਕਿਸੇ ਨਾਲ ਹੈ ਹੀ ਕੁਝ ਨਹੀਂ। ਮੈਂ ਖੁਦ ਜੌਬ ਕਰਦਾ ਹਾਂ ਆਪਣਾ, ਮਤਲਬ ਮੈਕਸੀਮਮ ਸਾਲ ਦੇ ਵਿੱਚੋਂ ਮੈਂ ਕਾਫੀ ਦਿਨ ਤੇ ਜੌਬ ਤੇ ਰਹਿੰਦਾ ਹਾਂ।
ਸੋ ਸਕੂਲ ਪ੍ਰਬੰਧਕਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਸਕੂਲ ਦੇ ਵਿੱਚ ਜ਼ਿਆਦਾਤਰ ਬੱਚਾ ਜਿਹੜਾ ਕਿ ਸਕੂਲ ਦੇ ਵਿੱਚ ਸਮਾਂ ਗੁਜ਼ਾਰਦਾ ਹੈ, ਉਹਦਾ ਫਰੈਂਡ ਸਰਕਲ ਹੋਵੇ ਜਾਂ ਟੀਚਰ ਨਾਲ ਕਿਵੇਂ ਦਾ ਸੀ ਰਿਲੇਸ਼ਨ, ਕਿਉਂਕਿ ਟੀਚਰ ਨੇ ਹੀ ਉਸ ਦਾ ਫੋਨ ਜਿਹੜਾ ਲਿਆ ਸੀ, ਕੁਝ ਦੱਸਿਆ ਉਹਨਾਂ ਨੇ?
ਟੀਚਰ ਨਾਲ ਗੱਲਬਾਤ ਹੋਈ ਹੈ, ਟੀਚਰ ਸਾਡੇ ਘਰ ਤੱਕ ਵੀ ਆਏ ਆ। ਮਤਲਬ ਸਕੂਲ ਦਾ ਸਟਾਫ ਬਹੁਤ ਵਧੀਆ ਸਟਾਫ ਹੈ, ਉਹਨਾਂ ਨੇ ਸਾਡੇ ਨਾਲ ਬਹੁਤ ਸੋਹਣਾ ਕੋਆਪਰੇਟ ਕਰ ਰਹੇ ਹੁਣ ਤੱਕ ਵੀ। ਉਹ ਵੀ ਕਹਿੰਦੇ ਆ ਕਿ ਇਨਵੈਸਟੀਗੇਸ਼ਨ ਕਰਾਓ, ਜਿੱਥੇ ਵੀ ਕੋਈ ਸਾਡੀ ਜੋ ਹੈਲਪ ਹੈ ਜਾਂ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਬਿਲਕੁਲ ਜੀ। ਸੋ ਸਾਹਿਲਪ੍ਰੀਤ ਦਾ ਪਰਿਵਾਰ ਜ਼ਰੂਰ ਸਦਮੇ ਦੇ, ਪਿਤਾ ਦੀਆਂ ਅੱਖਾਂ ਦੱਸਦੀਆਂ ਨੇ ਕਿ ਕਿੰਨਾ ਦਰਦ ਹੈ ਔਰ ਦੁੱਖ ਹੈ, ਕਿਉਂਕਿ ਬੱਚਾ ਅਜੇ ਤੱਕ ਨਹੀਂ ਲੱਭਿਆ ਔਰ ਛੋਟੀ ਉਮਰੇ ਹੀ ਉਸ ਨੂੰ ਜਿਵੇਂ ਪਾਲਿਆ, ਵੱਡਾ ਹੋਇਆ, ਸਕੂਲ ਜਾਂਦਾ ਸੀ, ਬੜੀ ਖੁਸ਼ੀ ਹੁੰਦੀ ਜਦੋਂ ਘਰ ਆ ਕੇ ਮਿਲਦਾ ਸੀ, ਤਾਂ ਬੜਾ ਦੁੱਖ ਦਾ ਸਮਾਂ ਇਹ। ਸੋ ਉਹਨਾਂ ਦੇ ਸਾਹਿਲਪ੍ਰੀਤ ਦਾਦਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਪੋਤਰਾ ਸੀ ਤੁਹਾਡਾ, ਹਰ ਰੋਜ਼ ਬੜੇ ਚਾਵਾਂ ਪਿਆਰਾਂ ਨਾਲ ਪਿਆਰ ਕਰੀਦਾ ਸੀ, ਤਾਂ ਅਜੇ ਤੱਕ ਨਹੀਂ ਜਿਹੜਾ ਮਿਲਿਆ, ਕੀ ਕਹਿਣਾ ਚਾਹੁੰਦੇ?
ਹਾਂਜੀ। ਅਸੀਂ ਇਹੋ ਕਹਿਣਾ ਜੀ ਤੋਂ ਜਲਦੀ ਜਲਦੀ ਪੁਲਿਸ ਸਾਨੂੰ ਫਿਰ ਰਿਪੋਰਟ ਦੇਵੇ, ਬੱਚਾ ਲੱਭ ਜਾਵੇ ਸਾਡਾ। ਅਸੀਂ ਉਹ ਕਹਿਣਾ ਚਾਹੁੰਦੇ ਛੇਤੀ ਤੋਂ ਛੇਤੀ ਮਿਲ ਜੇ।
ਤੁਹਾਡੇ ਨਾਲ ਸਾਹਿਲਪ੍ਰੀਤ ਦਾ ਕਿਵੇਂ ਦਾ ਪਿਆਰ ਸੀ, ਕਿਵੇਂ ਹੱਸਦੇ ਖੇਡਦੇ ਕਿਵੇਂ ਸੀ?
ਬਹੁਤ ਵਧੀਆ। ਰੋਜ਼ ਜਾਣੇ ਮੈਨੂੰ ਮਿਲ ਕੇ ਜਾਂਦਾ ਹੈ। ਜਾਣਾ ਸਕੂਲੇ ਮੈਂ ਮਿਲ ਕੇ ਜਾਣਾ, ਆਉਣ ਲੱਗੇ ਫੇਰ ਮਿਲਣਾ ਮੈਨੂੰ। ਬਹੁਤ ਜ਼ਿਆਦਾ ਪ੍ਰੇਮ ਕਰਦਾ ਹੈ। ਹਾਂਜੀ।
ਇਲਾਕੇ ਦੇ ਵਿੱਚ ਤੁਸੀਂ ਜਿਵੇਂ ਦਾ ਮਾਮਲਾ ਦਰਜ ਹੋਇਆ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਤਾਂ ਤੁਸੀਂ ਵੀ ਖੁਦ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਨਾਲ ਨਾਲ?
ਪੂਰੇ ਕਰ ਰਹੇ ਹਾਂ ਜੀ। ਅਸੀਂ ਬਹੁਤ ਥਾਈਂ ਫਿਰੇ ਹਾਂ, ਬਹੁਤ ਲੱਭਣ ਦੀ ਕੋਈ ਸਾਨੂੰ ਮਿਲਿਆ ਨਹੀਂ ਕਿਤੇ। ਬਹੁਤ ਲੱਭਿਆ, ਉਹ ਸਾਨੂੰ ਨਹੀਂ ਮਿਲਣ ਡਿਆ ਕਿਤੇ। ਵੀ ਮੈਂ ਕਿਹਾ ਆਪਣੇ ਲੱਭਦੇ ਬਹੁਤ ਨੇ, ਉਹਨੇ ਲੱਗੇ ਫਿਰਦੇ ਹਾਂ।
ਬਿਲਕੁਲ ਜੀ। ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਬੱਚਾ ਹੈ, ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਲੋਕ ਵੇਖਣ ਔਰ ਤੁਹਾਡਾ ਬੱਚਾ ਜਿੱਥੇ ਕਿਤੇ ਵੇਖਦਾ ਹੋਵੇ ਜਾਂ ਕਿਸੇ ਨੂੰ ਤੁਹਾਡੇ ਬੱਚੇ ਬਾਰੇ ਪਤਾ ਹੋਵੇ, ਤੁਹਾਨੂੰ ਜ਼ਰੂਰ ਜਾਣਕਾਰੀ ਦੇਵੇ। ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਕਿਤੇ ਸਾਡੇ ਬੱਚੇ ਦੀ ਇਨਫੋਰਮੇਸ਼ਨ ਕੋਈ ਮਿਲਦੀ ਆ ਜਾਂ ਸਾਨੂੰ ਸਾਡੇ ਨਾਲ ਇਤਲਾਹ ਕੀਤੀ ਜਾਵੇ ਤੇ ਅਸੀਂ ਉਹਦਾ ਵੱਧ ਤੋਂ ਵੱਧ ਉਹਦਾ ਮਾਣ ਤਾਣ ਕਰਾਂਗੇ। ਜੋ ਵੀ ਹੋਊਗਾ ਉਹਨੂੰ ਇਨਾਮ ਦਿੱਤਾ, ਵੱਡਾ ਉਹਨੂੰ ਇਨਾਮ ਦਿੱਤਾ ਜਾਏਗਾ।
ਹਾਂਜੀ।
ਸੋ ਪੁਲਿਸ ਵੱਲੋਂ ਵੀ ਇਹ ਮਾਮਲਾ ਜਿਹੜਾ ਕਿ ਦਰਜ ਕਰ ਲਿਆ ਗਿਆ ਹੈ। ਹਰ ਤਰੀਕੇ ਨਾਲ ਸਾਹਿਲਪ੍ਰੀਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀ, ਰਿਸ਼ਤੇਦਾਰ, ਭੈਣ ਭਰਾ, ਹਰ ਕੋਈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਪਿਛਲੇ ਇੱਕ ਹਫ਼ਤੇ ਤੋਂ ਸਾਹਿਲਪ੍ਰੀਤ ਲਾਪਤਾ ਹੈ ਔਰ ਪੁਲਿਸ ਵੱਲੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਸੋ ਪਰਿਵਾਰ ਦੇ ਵਿੱਚ ਕਾਫੀ ਚਿੰਤਾ ਦਾ ਮਾਹੌਲ ਹੈ, ਪਰਿਵਾਰ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਇਹੀ ਅਰਦਾਸ ਕਰ ਰਿਹਾ ਕਿ ਉਹਨਾਂ ਦਾ ਜਿਹੜਾ ਪੁੱਤ ਹੈ, ਉਹਨਾਂ ਦੇ ਘਰ ਦਾ ਪਰਿਵਾਰ ਦਾ ਪੁੱਤਰ ਹੈ ਸਾਹਿਲਪ੍ਰੀਤ, ਉਹ ਜਲਦੀ ਤੋਂ ਜਲਦੀ ਘਰ ਵਾਪਸ ਆ ਜਾਵੇ। ਸੋ ਅਸੀਂ ਵੀ ਦੈਨਿਕ ਸਵੇਰਾ ਟੀਮ ਵੀ ਇਹੀ ਅਰਦਾਸ ਕਰਾਂਗੇ ਕਿ ਇਹਨਾਂ ਦਾ ਬੱਚਾ ਛੇਤੀ ਹੀ ਮਿਲ ਜਾਵੇ। ਜੇਕਰ ਇਹ ਵੀਡੀਓ ਕੋਈ ਦੇਖ ਰਿਹਾ ਤਾਂ ਸਾਹਿਲਪ੍ਰੀਤ ਵੇਖ ਰਿਹਾ ਜਾਂ ਉਸ ਨੂੰ ਜਾਣਨ ਵਾਲੇ ਜਾਂ ਉਸ ਨੂੰ ਦੇਖਣ ਵਾਲੇ ਕੋਈ ਦੇਖ ਰਿਹਾ ਜਿਸ ਨੂੰ ਸਾਹਿਲਪ੍ਰੀਤ ਮਿਲਿਆ ਹੋਵੇ, ਤਾਂ ਇਸ ਪਰਿਵਾਰ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਪੋਤੇ ਸਾਹਿਲਪ੍ਰੀਤ ਉਹ ਆਪਣੇ ਘਰ ਵਾਪਸ ਆ ਸਕੇ ਤੇ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਵਾਪਸ, ਜਿਵੇਂ ਹੱਸਦਾ ਖੇਡਦਾ ਵਸਦਾ ਪਰਿਵਾਰ ਹੈ, ਇਸੇ ਤਰ੍ਹਾਂ ਹੀ ਰਾਜੀ ਖੁਸ਼ੀ ਇਹ ਪਰਿਵਾਰ ਦੇ ਵਿੱਚ ਸਲਾਮਤੀ ਵਾਪਸ ਆਵੇ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਇਸ ਵਕਤ ਅਸੀਂ ਅੰਮ੍ਰਿਤਸਰ ਦੇ ਜੰਡਿਆਲਾ ਨਜ਼ਦੀਕ ਪਿੰਡ ਬੰਡਾਲਾ ਗੁੰਨੋਵਾਲ ਹਵੇਲੀਆਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਇੱਕ ਪਰਿਵਾਰ ਦਾ ਲੜਕਾ, ਉਮਰ ਉਹਦੀ 17 ਸਾਲ, ਸਾਹਿਲਪ੍ਰੀਤ ਉਸ ਦਾ ਨਾਮ, ਔਰ ਖਡੂਰ ਸਾਹਿਬ ਵਿਖੇ ਉਹ ਸਕੂਲ ਵਿੱਚ ਪੜ੍ਹਦਾ ਸੀ। ਸੋ ਸਕੂਲ ਦੇ ਨਿਯਮਾਂ ਅਨੁਸਾਰ ਸਕੂਲ ਵਿੱਚ ਫੋਨ ਅਲਾਊਡ ਨਹੀਂ ਸੀ, ਪਰ ਉਹ ਲੜਕਾ ਪੇਪਰ ਦੌਰਾਨ ਫੋਨ ਲੈ ਕੇ ਜਾਂਦਾ ਹੈ। ਜਦੋਂ ਅਧਿਆਪਕ ਵੱਲੋਂ ਉਸ ਨੂੰ ਫੋਨ ਸਮੇਤ ਫੜਿਆ ਜਾਂਦਾ ਹੈ ਤਾਂ ਪਰਿਵਾਰ ਨੂੰ ਫੋਨ ਦੀ ਸੂਚਨਾ ਦਿੱਤੀ ਜਾਂਦੀ ਹੈ ਕਿ ਤੁਹਾਡੇ ਬੱਚੇ ਕੋਲੋਂ ਫੋਨ ਫੜਿਆ ਗਿਆ ਹੈ। ਉਸ ਤੋਂ ਬਾਅਦ ਜਦੋਂ ਸਕੂਲੋਂ ਛੁੱਟੀ ਹੁੰਦੀ ਹੈ ਤਾਂ ਸਾਹਿਲਪ੍ਰੀਤ ਘਰ ਨਹੀਂ ਪਰਤਦਾ ਔਰ ਪਰਿਵਾਰ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਪਰਿਵਾਰ ਸਾਹਿਲਪ੍ਰੀਤ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹੈ, ਕਿਉਂਕਿ ਅੱਜ ਤਕਰੀਬਨ ਇੱਕ ਹਫ਼ਤਾ ਹੋ ਗਿਆ ਔਰ ਅਜੇ ਤੱਕ ਸਾਹਿਲਪ੍ਰੀਤ ਦਾ ਕੁਝ ਵੀ ਨਹੀਂ ਪਤਾ ਲੱਗਿਆ। ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ। ਸੋ ਪੂਰੀ ਜਾਣਕਾਰੀ ਲਈ ਅਸੀਂ ਉਸ ਪਰਿਵਾਰ ਕੋਲ ਪਹੁੰਚੇ ਹਾਂ, ਕਿਉਂਕਿ ਪਰਿਵਾਰ ਕਾਫੀ ਸਮੇਂ ਤੋਂ ਸਦਮੇ ਦੇ ਵਿੱਚ ਹੈ, ਕਿਉਂਕਿ ਇੱਕ ਛੋਟਾ ਜਿਹਾ ਬੱਚਾ ਹੈ, ਉਮਰ 17 ਸਾਲ ਹੈ ਔਰ ਜਿਹੜਾ ਕਿ ਅਜੇ ਪਹਿਲੀ ਵਾਰ ਹੀ ਸ਼ਾਇਦ ਉਸਨੇ ਫੋਨ ਫੜਿਆ ਸੀ ਔਰ ਜਦੋਂ ਸਕੂਲ ਲੈ ਜਾਂਦਾ ਹੈ, ਭੁਲੇਖੇ ਨਾਲ ਕਹਿ ਲਓ ਲੈ ਜਾਂਦਾ ਹੈ, ਤਾਂ ਉਸ ਤੋਂ ਬਾਅਦ ਸ਼ਾਇਦ ਉਹ ਡਰ ਗਿਆ ਜਾਂ ਸਹਿਮ ਗਿਆ, ਕੋਈ ਨਾ ਕੋਈ ਗੱਲ ਹੋਈ ਹੈ ਔਰ ਘਰ ਨਹੀਂ ਪਰਤਦਾ। ਸੋ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਮੇਰਾ ਨਾਂ ਜੀ।
ਹਾਂਜੀ।
ਮੇਰਾ ਬੇਟਾ ਸਾਹਿਲਪ੍ਰੀਤ ਸਿੰਘ, ਜੋ ਕਿ ਖਡੂਰ ਸਾਹਿਬ ਨਿਸ਼ਾਨੇ ਸਿੱਖੀ ਸਕੂਲ 'ਚ ਪੜ੍ਹਦਾ ਸੀਗਾ। ਜਿੱਦਾਂ ਤੁਸੀਂ ਦੱਸਿਆ ਕਿ ਸੇਮ ਉਹ ਫੋਨ ਅਲਾਊਡ ਨਹੀਂ ਹੈ ਸਕੂਲ ਦੇ ਵਿੱਚ, ਲੇਕਿਨ ਉਹ ਫੋਨ ਲੈ ਕੇ ਗਿਆ, ਜਿਸ ਟੀਚਰ ਨੇ ਉਹਦਾ ਫੋਨ ਜਮ੍ਹਾਂ ਕਰਕੇ ਪ੍ਰਿੰਸੀਪਲ ਕੋਲ ਨੂੰ ਦੇ ਦਿੱਤਾ ਔਰ ਸਾਨੂੰ ਨਾਲ ਦੀ ਨਾਲ ਹੀ ਇਨਫੋਰਮੇਸ਼ਨ ਦੇ ਦਿੱਤੀ ਕਾਲ ਕਰਕੇ ਕਿ ਤੁਸੀਂ ਆਪਣੇ ਬੱਚੇ ਦਾ ਫੋਨ ਲੈ ਜਾਓ।
ਇਸ ਤੋਂ ਬਾਅਦ ਉਹਨੂੰ ਛੁੱਟੀ ਹੋ ਜਾਂਦੀ ਹੈ, ਲੇਕਿਨ ਉਹ ਛੁੱਟੀ ਤੋਂ ਬਾਅਦ ਮਤਲਬ ਘਰੇ ਨਹੀਂ ਆਉਂਦਾ। ਅੱਜ ਮਤਲਬ 23 ਤਰੀਕ ਦਾ ਉਹ ਗੁੰਮ ਆ। ਅਸੀਂ ਗੁੰਮਸ਼ੁਦਾ ਦੀ ਰਿਪੋਰਟ ਵੀ ਦੇ ਰੱਖੀ ਆ, ਲੇਕਿਨ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਜੇਕਰ ਸਾਹਿਲਪ੍ਰੀਤ ਦੀ ਗੱਲ ਕਰੀਏ ਤਾਂ ਹਰ ਰੋਜ਼ ਰੋਜ਼ਾਨਾ ਉਹ ਸਕੂਲ ਜਾਂਦਾ ਸੀ ਤੇ ਕਿੰਨੇ ਵਜੇ ਘਰ ਵਾਪਸ ਆ ਜਾਂਦਾ ਸੀ, ਤੇ ਉਸ ਦਿਨ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਕਾਫੀ ਲੇਟ ਹੋ ਗਿਆ, ਅਜੇ ਤੱਕ ਘਰ ਨਹੀਂ ਪਹੁੰਚਿਆ?
ਉਹ ਜਦੋਂ ਵੀ ਮਤਲਬ ਸਕੂਲ ਜਾਂਦਾ ਸੀਗਾ, ਉਹਦਾ ਮਤਲਬ 12:45 ਵਜੇ ਦਾ ਟਾਈਮ ਸੀਗਾ ਪਰਮਾਨੈਂਟ ਹੀ। ਜਦ ਛੁੱਟੀ ਉਹਨੂੰ 12:15 ਵਜੇ ਛੁੱਟੀ ਹੁੰਦੀ ਸੀ, 12:45 ਵਜੇ ਆ ਜਾਂਦਾ ਸੀ। ਉਸ ਦਿਨ ਅਸੀਂ 1 ਵਜੇ ਤੱਕ, 1:30 ਵਜੇ ਤੱਕ ਉਹਦੀ ਵੇਟ ਕੀਤੀ। ਫਿਰ ਆਪਾਂ 2:30 ਵਜੇ ਉਹਨੂੰ ਲੱਭਣਾ ਸ਼ੁਰੂ ਕੀਤਾ। ਜਦੋਂ ਆਪਾਂ 2:30 ਵਜੇ ਲੱਭਣਾ ਸ਼ੁਰੂ ਕੀਤਾ ਤਾਂ ਫਿਰ ਸਾਨੂੰ ਸਾਡੇ ਇੱਥੋਂ 500 ਮੀਟਰ ਦੂਰੀ ਤੇ ਏਜੰਸੀਆਂ ਵਾਲੀ ਦੁਕਾਨ ਆ, ਉੱਥੇ ਸਕੂਟਰੀ ਖੜੀ ਮਿਲੀ, ਮੋਪੜ ਜਿਹੜੀ ਤੇ ਜਾਂਦਾ ਸੀ। ਫਿਰ ਉਹਦਾ ਆਪਾਂ ਸੀਸੀਟੀਵੀ ਕਢਾਇਆ ਤੇ ਉਸ ਤੋਂ ਪਤਾ ਚੱਲਿਆ ਵੀ ਉਹ ਸੀਸੀਟੀਵੀ ਬਾਈਕ ਖੜੀ ਕਰਕੇ ਆਪਣੀ ਸਕੂਟੀ ਤੋਂ ਉੱਥੋਂ ਵਾਪਸ ਹੋ ਜਾਂਦਾ ਹੈ। ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਕੁਝ ਵੀ।
ਉਸ ਤੋਂ ਬਾਅਦ ਤੁਹਾਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੀਸੀਟੀਵੀ ਮਿਲੀ ਹੈ, ਮੋਪੜ ਮਿਲੀ ਹੈ, ਕੀ ਲੱਗਦਾ ਸੀ ਮਨ ਦੇ ਵਿੱਚ, ਕਿਹੜਾ ਖਿਆਲ ਆਇਆ ਕਿ ਕੀ ਹੋ ਸਕਦਾ, ਬੱਚਾ ਡਰ ਗਿਆ, ਸਹਿਮ ਗਿਆ, ਜਾਂ ਕਿਸੇ ਨੇ ਉਹਦੇ ਨਾਲ ਕੋਈ ਅਣਹੋਣੀ ਘਟਨਾ ਘਟੀ ਹੋਵੇ, ਉਸ ਨੂੰ ਕੋਈ ਲੈ ਗਿਆ ਹੋਵੇ? ਔਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਉਸਦੇ ਜਿਹੜੇ ਦੋਸਤ ਸੀ, ਯਾਰ ਦੋਸਤ ਸੀ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਯਾਰ ਦੋਸਤਾਂ ਨਾਲ ਵੀ ਗੱਲਬਾਤ ਹੋਈ ਆ, ਲੇਕਿਨ ਉਹ ਵੀ ਕਹਿੰਦੇ ਵੀ ਇੱਥੋਂ ਠੀਕ ਠਾਕ ਗਿਆ। ਲੇਕਿਨ ਸਾਨੂੰ ਮਤਲਬ ਹੁਣ ਤਾਂ ਸਾਡੇ ਵਾਸਤੇ ਮਤਲਬ ਕੁਝ ਸਮਝ ਨਹੀਂ ਲੱਗ ਰਿਹਾ ਵੀ ਉਹਦੇ ਨਾਲ ਕੀ ਵਾਪਰਿਆ, ਕਿਉਂਕਿ ਦਿਨ ਬਹੁਤ ਜ਼ਿਆਦਾ ਹੋ ਗਏ ਆ। 23 ਤਰੀਕ ਦਾ ਉਹ ਗਿਆ ਹੈ ਤੇ ਹੁਣ ਮਤਲਬ ਅੱਜ ਇੱਕ ਵੀਕ ਹੋਣ ਵਾਲਾ ਹੋ ਗਿਆ ਜੀ। ਅਸੀਂ ਪੁਲਿਸ ਨੂੰ ਵੀ ਮਿਲੇ ਆ, ਮਤਲਬ ਕੋਈ ਅਜੇ ਤੱਕ ਹੱਲ ਨਹੀਂ ਹੋਇਆ।
ਤੁਹਾਡਾ ਬੱਚਾ ਹੈ 17 ਸਾਲਾਂ ਦਾ ਔਰ ਬੜਾ ਔਖਾ ਹੋ ਜਾਂਦਾ ਮਾਂ ਪਿਓ ਵਾਸਤੇ, ਫੈਮਿਲੀ ਵਾਸਤੇ, ਬੱਚੇ ਵਾਸਤੇ। ਤੁਹਾਡੇ ਜਿਹੜੇ ਇਲਾਕੇ ਦੇ ਲੋਕ ਨੇ ਆਲੇ ਦੁਆਲੇ ਦੇ, ਉਹਨਾਂ ਨੇ ਤੁਹਾਡੀ ਕੋਈ ਮਦਦ ਲਈ ਨਾਲ ਆਏ, ਤੁਰੇ ਤੁਹਾਡੇ ਨਾਲ?
ਹਾਂਜੀ, ਸਾਡੇ ਇਲਾਕੇ ਦੇ ਪੂਰੇ ਲੋਕ ਮਤਲਬ ਸਾਡੇ ਨਾਲ ਹੀ ਆ। ਜਿੱਥੇ ਕਿਤੇ ਆਪਾਂ ਜਾਣਾ ਆ, ਥਾਣੇ ਜਾਣਾ ਜਾਂ ਕਿਤੇ ਜਾਣਾ, ਸਾਰੇ ਲੋਕ ਨਾਲ ਮਤਲਬ ਚੱਲ ਰਹੇ ਆ। ਲੇਕਿਨ ਹੁਣ ਮੇਨ ਕਾਰਵਾਈ ਪੁਲਿਸ ਦੀ ਆ। ਆਪਾਂ ਮੰਗ ਕਰਦੇ ਹਾਂ ਕਿ ਪੁਲਿਸ ਇਨਵੈਸਟੀਗੇਸ਼ਨ ਕਰੇ, ਸਾਡਾ ਬੱਚੇ ਨੂੰ ਮਤਲਬ ਜਲਦ ਤੋਂ ਜਲਦੀ ਉਹਦੀ ਭਾਲ ਕੀਤੀ ਜਾਵੇ।
ਤੁਸੀਂ ਗੁੰਮਸ਼ੁਦਗੀ ਦੇ ਜਿਹੜੀ ਮਾਮਲਾ ਦਰਜ ਕਰਵਾਇਆ, ਉਹਨਾਂ ਦੇ ਵੱਲੋਂ, ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਕਿ ਹੁਣ ਤੱਕ ਕਿਹੜੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਗਈ ਹੈ?
ਪੁਲਿਸ ਪੁੱਛ ਰਹੀ ਹੈ ਕਿ ਤੁਹਾਡਾ ਕਿਸੇ ਦੇ ਨਾਲ ਕੋਈ ਲਾਗ ਡਾਟ ਹੈ ਜਾਂ ਤੁਹਾਨੂੰ ਕਿਸੇ ਤੇ ਕੋਈ ਡਾਊਟ ਹੈ। ਨਾ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ, ਨਾ ਹੀ ਸਾਨੂੰ ਕਿਸੇ ਉੱਤੇ ਕੋਈ ਡਾਊਟ ਆ। ਲੇਕਿਨ ਪੁਲਿਸ ਆਪਣੇ ਲੈਵਲ ਤੇ ਜਾਂਚ ਕਰੇ। ਪੁਲਿਸ ਉਲਟਾ ਸਾਨੂੰ ਕਹਿੰਦੀ ਕਿ ਤੁਸੀਂ ਦੱਸੋ ਵੀ ਤੁਹਾਡੀ ਕਿਸੇ ਨਾਲ ਕੋਈ ਲਾਗ ਡਾਟ ਹੋਵੇ। ਅਸੀਂ ਕਿਹਦਾ ਨਾਂ ਲੈ ਦਈਏ? ਸਾਨੂੰ ਸਾਡੇ ਨਾਲ ਕਿਸੇ ਨਾਲ ਹੈ ਹੀ ਕੁਝ ਨਹੀਂ। ਮੈਂ ਖੁਦ ਜੌਬ ਕਰਦਾ ਹਾਂ ਆਪਣਾ, ਮਤਲਬ ਮੈਕਸੀਮਮ ਸਾਲ ਦੇ ਵਿੱਚੋਂ ਮੈਂ ਕਾਫੀ ਦਿਨ ਤੇ ਜੌਬ ਤੇ ਰਹਿੰਦਾ ਹਾਂ।
ਸੋ ਸਕੂਲ ਪ੍ਰਬੰਧਕਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਸਕੂਲ ਦੇ ਵਿੱਚ ਜ਼ਿਆਦਾਤਰ ਬੱਚਾ ਜਿਹੜਾ ਕਿ ਸਕੂਲ ਦੇ ਵਿੱਚ ਸਮਾਂ ਗੁਜ਼ਾਰਦਾ ਹੈ, ਉਹਦਾ ਫਰੈਂਡ ਸਰਕਲ ਹੋਵੇ ਜਾਂ ਟੀਚਰ ਨਾਲ ਕਿਵੇਂ ਦਾ ਸੀ ਰਿਲੇਸ਼ਨ, ਕਿਉਂਕਿ ਟੀਚਰ ਨੇ ਹੀ ਉਸ ਦਾ ਫੋਨ ਜਿਹੜਾ ਲਿਆ ਸੀ, ਕੁਝ ਦੱਸਿਆ ਉਹਨਾਂ ਨੇ?
ਟੀਚਰ ਨਾਲ ਗੱਲਬਾਤ ਹੋਈ ਹੈ, ਟੀਚਰ ਸਾਡੇ ਘਰ ਤੱਕ ਵੀ ਆਏ ਆ। ਮਤਲਬ ਸਕੂਲ ਦਾ ਸਟਾਫ ਬਹੁਤ ਵਧੀਆ ਸਟਾਫ ਹੈ, ਉਹਨਾਂ ਨੇ ਸਾਡੇ ਨਾਲ ਬਹੁਤ ਸੋਹਣਾ ਕੋਆਪਰੇਟ ਕਰ ਰਹੇ ਹੁਣ ਤੱਕ ਵੀ। ਉਹ ਵੀ ਕਹਿੰਦੇ ਆ ਕਿ ਇਨਵੈਸਟੀਗੇਸ਼ਨ ਕਰਾਓ, ਜਿੱਥੇ ਵੀ ਕੋਈ ਸਾਡੀ ਜੋ ਹੈਲਪ ਹੈ ਜਾਂ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ।
ਬਿਲਕੁਲ ਜੀ। ਸੋ ਸਾਹਿਲਪ੍ਰੀਤ ਦਾ ਪਰਿਵਾਰ ਜ਼ਰੂਰ ਸਦਮੇ ਦੇ, ਪਿਤਾ ਦੀਆਂ ਅੱਖਾਂ ਦੱਸਦੀਆਂ ਨੇ ਕਿ ਕਿੰਨਾ ਦਰਦ ਹੈ ਔਰ ਦੁੱਖ ਹੈ, ਕਿਉਂਕਿ ਬੱਚਾ ਅਜੇ ਤੱਕ ਨਹੀਂ ਲੱਭਿਆ ਔਰ ਛੋਟੀ ਉਮਰੇ ਹੀ ਉਸ ਨੂੰ ਜਿਵੇਂ ਪਾਲਿਆ, ਵੱਡਾ ਹੋਇਆ, ਸਕੂਲ ਜਾਂਦਾ ਸੀ, ਬੜੀ ਖੁਸ਼ੀ ਹੁੰਦੀ ਜਦੋਂ ਘਰ ਆ ਕੇ ਮਿਲਦਾ ਸੀ, ਤਾਂ ਬੜਾ ਦੁੱਖ ਦਾ ਸਮਾਂ ਇਹ। ਸੋ ਉਹਨਾਂ ਦੇ ਸਾਹਿਲਪ੍ਰੀਤ ਦਾਦਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਪੋਤਰਾ ਸੀ ਤੁਹਾਡਾ, ਹਰ ਰੋਜ਼ ਬੜੇ ਚਾਵਾਂ ਪਿਆਰਾਂ ਨਾਲ ਪਿਆਰ ਕਰੀਦਾ ਸੀ, ਤਾਂ ਅਜੇ ਤੱਕ ਨਹੀਂ ਜਿਹੜਾ ਮਿਲਿਆ, ਕੀ ਕਹਿਣਾ ਚਾਹੁੰਦੇ?
ਹਾਂਜੀ। ਅਸੀਂ ਇਹੋ ਕਹਿਣਾ ਜੀ ਤੋਂ ਛੱਲੀ ਜਲਦੀ ਪੁਲਿਸ ਸਾਨੂੰ ਫਿਰ ਰਿਪੋਰਟ ਦੇਵੇ, ਬੱਚਾ ਲੱਭ ਜਾਵੇ ਸਾਡਾ। ਅਸੀਂ ਉਹ ਕਹਿਣਾ ਚਾਹੁੰਦੇ ਛੇਤੀ ਤੋਂ ਛੇਤੀ ਮਿਲ ਜੇ।
ਤੁਹਾਡੇ ਨਾਲ ਸਾਹਿਲਪ੍ਰੀਤ ਦਾ ਕਿਵੇਂ ਦਾ ਪਿਆਰ ਸੀ, ਕਿਵੇਂ ਹੱਸਦੇ ਖੇਡਦੇ ਕਿਵੇਂ ਸੀ?
ਬਹੁਤ ਵਧੀਆ। ਰੋਜ਼ ਜਾਣਾ ਮੈਨੂੰ ਮਿਲ ਕੇ ਜਾਂਦਾ ਹੈ। ਜਾਣਾ ਸਕੂਲੇ ਮੈਂ ਮਿਲ ਕੇ ਜਾਣਾ, ਆਉਣ ਲੱਗੇ ਫੇਰ ਮਿਲਣਾ ਮੈਨੂੰ, ਬਹੁਤ ਜ਼ਿਆਦਾ ਪ੍ਰੇਮ ਕਰਦਾ ਹੈ। ਹਾਂਜੀ।
ਇਲਾਕੇ ਦੇ ਵਿੱਚ ਤੁਸੀਂ ਜਿਵੇਂ ਦਾ ਮਾਮਲਾ ਦਰਜ ਹੋਇਆ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਤਾਂ ਤੁਸੀਂ ਵੀ ਖੁਦ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਨਾਲ ਨਾਲ?
ਪੂਰੇ ਕਰ ਰਹੇ ਹਾਂ ਅਸੀਂ, ਬਹੁਤ ਥਾਈਂ ਫਿਰੇ ਹਾਂ, ਬਹੁਤ ਲੱਭਣ ਦੀ ਕੋਈ ਸਾਨੂੰ ਮਿਲਿਆ ਨਹੀਂ ਕਿਤੇ। ਬਹੁਤ ਲੱਭਿਆ, ਸਾਨੂੰ ਨਹੀਂ ਮਿਲਣ ਲਿਆ ਕਿਤੇ। ਵੀ ਮੈਂ ਕਿਹਾ ਆਪਣੇ ਲੱਭਦੇ ਬਹੁਤ ਨੇ, ਉਹਨੇ ਉਹਦੇ ਲੱਗੇ ਫਿਰਦੇ ਹਾਂ।
ਬਿਲਕੁਲ ਜੀ। ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਬੱਚਾ ਹੈ, ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਲੋਕ ਵੇਖਣ ਔਰ ਤੁਹਾਡਾ ਬੱਚਾ ਜਿੱਥੇ ਕਿਤੇ ਵੇਖਦਾ ਹੋਵੇ ਜਾਂ ਕਿਸੇ ਨੂੰ ਤੁਹਾਡੇ ਬੱਚੇ ਬਾਰੇ ਪਤਾ ਹੋਵੇ, ਤੁਹਾਨੂੰ ਜ਼ਰੂਰ ਜਾਣਕਾਰੀ ਦੇਵੇ। ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਕਿਤੇ ਸਾਡੇ ਬੱਚੇ ਦੀ ਇਨਫੋਰਮੇਸ਼ਨ ਕੋਈ ਮਿਲਦੀ ਆ ਜਾਂ ਸਾਨੂੰ ਸਾਡੇ ਨਾਲ ਇਤਲਾਹ ਕੀਤੀ ਜਾਵੇ ਤੇ ਅਸੀਂ ਉਹਦਾ ਵੱਧ ਤੋਂ ਵੱਧ ਉਹਦਾ ਮਾਣ ਤਾਣ ਕਰਾਂਗੇ। ਜੋ ਵੀ ਹੋਗਾ ਉਹਨੂੰ ਇਨਾਮ ਦਿੱਤਾ, ਵੱਡਾ ਉਹਨੂੰ ਇਨਾਮ ਦਿੱਤਾ ਜਾਏਗਾ। ਹਾਂਜੀ।
ਸੋ ਪੁਲਿਸ ਵੱਲੋਂ ਵੀ ਇਹ ਮਾਮਲਾ ਜਿਹੜਾ ਕਿ ਦਰਜ ਕਰ ਲਿਆ ਗਿਆ ਹੈ। ਹਰ ਤਰੀਕੇ ਨਾਲ ਸਾਹਿਲਪ੍ਰੀਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀ, ਰਿਸ਼ਤੇਦਾਰ, ਭੈਣ ਭਰਾ, ਹਰ ਕੋਈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਪਿਛਲੇ ਇੱਕ ਹਫ਼ਤੇ ਤੋਂ ਸਾਹਿਲਪ੍ਰੀਤ ਲਾਪਤਾ ਹੈ ਔਰ ਪੁਲਿਸ ਵੱਲੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਸੋ ਪਰਿਵਾਰ ਦੇ ਵਿੱਚ ਕਾਫੀ ਚਿੰਤਾ ਦਾ ਮਾਹੌਲ ਹੈ, ਪਰਿਵਾਰ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਇਹੀ ਅਰਦਾਸ ਕਰ ਰਿਹਾ ਕਿ ਉਹਨਾਂ ਦਾ ਜਿਹੜਾ ਪੁੱਤ ਹੈ, ਉਹਨਾਂ ਦੇ ਘਰ ਦਾ ਪਰਿਵਾਰ ਦਾ ਪੁੱਤਰ ਹੈ ਸਾਹਿਲਪ੍ਰੀਤ, ਉਹ ਜਲਦੀ ਤੋਂ ਜਲਦੀ ਘਰ ਵਾਪਸ ਆ ਜਾਵੇ। ਸੋ ਅਸੀਂ ਵੀ ਦੈਨਿਕ ਸਵੇਰਾ ਟੀਮ ਵੀ ਇਹੀ ਅਰਦਾਸ ਕਰਾਂਗੇ ਕਿ ਇਹਨਾਂ ਦਾ ਬੱਚਾ ਛੇਤੀ ਹੀ ਮਿਲ ਜਾਵੇ। ਜੇਕਰ ਇਹ ਵੀਡੀਓ ਕੋਈ ਦੇਖ ਰਿਹਾ ਤਾਂ ਸਾਹਿਲਪ੍ਰੀਤ ਵੇਖ ਰਿਹਾ ਜਾਂ ਉਸ ਨੂੰ ਜਾਣਨ ਵਾਲੇ ਜਾਂ ਉਸ ਨੂੰ ਦੇਖਣ ਵਾਲੇ ਕੋਈ ਦੇਖ ਰਿਹਾ ਜਿਸ ਨੂੰ ਸਾਹਿਲਪ੍ਰੀਤ ਮਿਲਿਆ ਹੋਵੇ, ਤਾਂ ਇਸ ਪਰਿਵਾਰ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਪੋਤੇ ਸਾਹਿਲਪ੍ਰੀਤ ਉਹ ਆਪਣੇ ਘਰ ਵਾਪਸ ਆ ਸਕੇ ਤੇ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਵਾਪਸ, ਜਿਵੇਂ ਹੱਸਦਾ ਖੇਡਦਾ ਵਸਦਾ ਪਰਿਵਾਰ ਹੈ, ਇਸੇ ਤਰ੍ਹਾਂ ਹੀ ਰਾਜੀ ਖੁਸ਼ੀ ਇਹ ਪਰਿਵਾਰ ਦੇ ਵਿੱਚ ਸਲਾਮਤੀ ਵਾਪਸ ਆਵੇ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।